18 ਦਿਨਾਂ ਬਾਅਦ ਪਹਿਲੇ ਚੈਰੀਟੇਬਲ ਟ੍ਰਸਟ ਦੇ ਪ੍ਰਧਾਨ ਜੋਗਿੰਦਰ ਸਲਾਰੀਆ ਦੀ ਮਦਦ ਦੇ ਨਾਲ ਮ੍ਰਿਤਕ ਲਾਸ਼ ਅਜੀਬ ਪੁਜੀ ਜਦੀ ਪਿੰਡ ਦੱਸਦੀ ਹੈ ਕਿ ਰੋਜ਼ੀ ਰੋਟੀ ਕਮਾਉਣ ਦੇ ਲਈ ਪੰਜਾਬ ਦੇ ਕਈ ਨੌਜਵਾਨ ਵਿਦੇਸ਼ਾਂ ਦਾ ਰੁਖ ਕਰਦੇ ਪਏ ਨੇ ਪਰ ਉੱਥੇ ਉਹਨਾਂ ਦੇ ਨਾਲ ਕੁਝ ਅਜਿਹੇ ਹਾਦਸੇ ਵਾਪਰ ਜਾਂਦੇ ਨੇ ਕਿ ਉਹ ਦੁਬਾਰਾ ਆਪਣੀ ਮਿੱਟੀ ਵਿੱਚ ਵਾਪਸ ਨਹੀਂ ਆ ਪਾਉਂਦੇ ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ ਗੁਰਦਾਸਪੁਰ ਦੇ ਪਿੰਡ ਕੋਟਲੀ ਸੂਰਤ ਮੱਲੀ ਤੋਂ ਜਿੱਥੇ ਦੇ ਇੱਕ ਗਰੀਬ ਪਰਿਵਾਰ ਦਾ 27 ਸਾਲਾ ਗਗਨਦੀਪ ਸਿੰਘ ਨਾਮਕ ਨੌਜਵਾਨ ਰੋਜੀ ਰੋਟੀ ਕਮਾਉਣ ਦੇ ਲਈ ਇੱਕ ਸਾਲ ਪਹਿਲਾਂ ਸਾਊਦੀ ਅਰਬ ਗਿਆ ਸੀ ਜਿਸ ਦੀ ਉੱਥੇ ਕਰੀਬ 18 ਦਿਨ ਪਹਿਲਾਂ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਣ ਦੀ ਖਬਰ ਪਰਿਵਾਰ ਨੂੰ ਪ੍ਰਾਪਤ ਹੋਈ ਜਿਸ ਤੋਂ ਬਾਅਦ ਪਰਿਵਾਰ ਦਾ ਰੋਰੋ ਕੇ ਬੁਰਾ ਹਾਲ ਹੋਇਆ ਪਰਿਵਾਰ ਉਦੋਂ ਤੋਂ ਹੀ ਤਰਸ ਰਿਹਾ ਸੀ ਕਿ ਜ਼ਿੰਦਾ ਨਾਸ ਨਹੀਂ ਪਰ ਪੁੱਤ ਦੀ Laashi ਉਹ ਅੰਤਮ ਵਾਰ ਵਿਖਮਣ ਅੰਤਮ ਰਸਮਾਂ ਕਰ ਸਕਣ ਤੇ ਅੱਜ 18 ਦਿਨਾਂ ਬਾਅਦ ਦੁਬਈ ਵਿੱਚ ਬੈਠੇ ਕਾਰੋਬਾਰੀ ਤੇ ਸਮਾਜ ਸੇਵੀ ਯੋਗਿੰਦਰ ਸਲਾਰੀਆ ਵੱਲੋਂ ਇਸ ਪਰਿਵਾਰ ਦੀ ਮਦਦ ਕਰਦਿਆਂ ਹੋਇਆ ਮ੍ਰਿਤਕ ਦੀ Laash ਭਾਰਤ ਭੇਜੀ ਗਈ ਜਿੱਥੇ ਪਰਿਵਾਰ ਦੇ ਵੱਲੋਂ ਆਪਣੇ ਪੁੱਤਰ ਨੂੰ ਵੇਖਣ ਤੋਂ ਬਾਅਦ ਉਸਦੇ ਅੰਤਮ ਸੰਸਕਾਰ ਨੂੰ ਕਰ ਦਿੱਤਾ ਗਿਆ ਤੇ ਨਾਲ ਦੀ ਨਾਲ ਇਸ ਟਰਸਟ ਦਾ ਵੀ ਧੰਨਵਾਦ ਕੀਤਾ ਗਿਆ। ਸਾਨੂੰ ਨਹੀਂ ਪਤਾ ਲੱਗਦਾ ਕਿਸ ਤਰ੍ਹਾਂ ਕੀ ਚੱਕ ਕਿਸ ਤਰ੍ਹਾਂ ਨਹੀਂ ਬੇੜਾ ਦਾ ਚੰਗਾ ਭਲਾ ਮਨਾਉਂਦਾ ਮੈਂ ਗੱਡੀ ਵਿੱਚ ਗੱਡੀ ਚਲਾਉਂਦੇ ਆਵਾ ਤੇ ਮੇਰੇ ਸਿਰਫੇ ਤੇ ਮੈਨੂੰ ਉਲਟੀਆਂ ਆਉਂਦੀਆਂ ਆਵਾ। ਨਹਾ ਚ ਉਹ ਉਹ ਦਵਾਈ ਜਾ ਕੇ ਲੈ ਆ ਜਾ ਕੇ ਕਹਿੰਦਾ ਦਵਾਈ ਲੈਣਾ ਵਾ। ਪਛਾ ਮੰ ਪੁੱਛਾਂ ਮੈਨੂੰ ਕੋਈ ਫਾਇਦਾ ਕਹਿੰਦਾ ਕੋਈ ਫਾਇਦਾ ਨਹੀਂ ਆ ਕੋਈ ਫਾਇਦਾ ਨਹੀਂ ਆ। ਸੋ ਸਤਿ ਸ਼੍ਰੀ ਅਕਾਲ ਮਨੋ ਨਾ ਸਰਪੜੀਆਂ ਨਾ ਉਟੀਆਡੀਆਂ ਗੀਆਂ ਇਹ ਰਮਾਏ ਕਿੰਨੇ ਕਮਾਸੀ ਬੈਠੇ 26 27 ਸਾਲੋਂ ਮਰੀ ਹੋ ਦੀ ਸਾਰੀ ਹੁੰਦੀ ਕਿੰਨੇ ਦਿਨ ਲੱਗੇ ਅੱਜ ਬੈੱਡ ਬੋੜੀ ਘਰ ਆ 18 ਦਿਨ ਹੋ ਗਿਆ ਜੱਗਰੋ ਅੱਜ 18 ਦਿਨ ਹੀ ਆਏਗਾ ਉਹ ਵੀ ਚਲੋ ਹਰ ਕਦੇ ਮਾਈ ਤਕੀ ਦੇ ਫੇਰ ਆਏਗੇ ਇਹ ਜੋ ਨਾ ਕੋਈ ਕਰਦੇ ਤਾਂ ਇਹ ਬੱਚੇ ਬਾਹਰ ਜਾਂਦੇ ਵੀ ਸਾਡੇ ਬੱਚੇ ਚਲੋ ਕਿਤੇ ਬਾਹਰ ਘਮੋਂਗੇ ਆਪਣੇ ਘਰਾਂ ਤੱਕ ਕਰਨਗੇ ਤੇ ਜੇ ਚੰਗਾ ਘਰ ਹੋਵੇ ਤੇ ਕਿਸੇ ਨੂੰ ਲੋੜ ਵੀ ਨਹੀਂ ਜਾਣ ਦੀ ਅਗੇਗੇ ਪਹਿਲਵਾਨ ਨਹੀਂ ਕਰਦਾ ਸੀ ਪਹਿਲਵਾਨ ਹੀ ਕਾਬਦਾ ਹੈ ਪਹਿਲਵਾਨੀ ਚੰਗਾ ਤੋਂ ਜਾਰਾ ਨਹੀਂ ਸੀ ਪਹਿਲਵਾਨ ਨਿਹਂਬੁਰਾ ਕਿ ਜਰਾ ਕੰਨਾ ਕੋਣਾ ਕਰਦਾ ਇਸੇ ਕਰਕੇ ਲੋਕ ਆ ਦੇ ਚਲੋ ਬੱਚੇ ਬਾਹਰ ਲਾਂਗੇ ਕਮਾਉਣਗੇ ਕੁਕਰਣਗੇ ਕਦੇ ਘਾਟਾ ਪੂਰਾ ਨਹੀਂ ਹੋਣਾ ਉਹਨੇ ਕਦੇ ਨਹੀਂ ਰਸਾਨੋ ਤੇ ਲੱਭਣਾ ਨੇ ਸਾਰੀ ਉਮਰ ਸਾਰੀ ਉਮਰ ਗੋਡਿਆਂ ਤੋਂ ਹੱਡ ਗੋਣ ਤੱਕ ਅੱਖਾਂ ਤੋਂ ਸਾਡ ਨੂੰ ਨਹੀਂ ਦੇਦਾ ਕੀ ਕਰਨਾ ਹੈ ਉਹਨਾਂ ਨੇ ਅੱਜ ਤਾਂ ਬਰਬਾਦ ਇੱਕ ਸਾਦੇ ਹੋ ਕੇ ਤੁਹਾਨੂੰ ਕੁਝ ਵੀ ਆਦਾਰ ਨਹੀਂ ਤਾਂ ਕੋਣ ਆਪਣੇ ਆਪ ਕਿੰਨੇ ਕਰਨਗੇ ਬਹੁਤ ਨਾਲ ਤਨਵਰ ਕਰਦੇ ਨੇ ਨਾਂ ਕੰਨੀ ਦੇ ਵੇਖੋ ਅਸੀਂ ਨਾਲ ਸਭ ਗਏ ਸਾਰੇ ਇਕੱਠੇ ਹੋ ਗਏ ਮੋਟਰ ਤਜਨ ਕੋਲੀ ਸੂਤ ਮੱਲੀ ਦੇ ਨਾਲ ਇਹਨਾਂ ਦੇ ਚਾਚਾ ਜੀ ਵੀ ਗਏ ਅਰਤੀ ਸਾਹਿਬ ਗਏ ਹੋਰ ਕਾਫੀ ਜਸਕਰਨ ਸਿੰਘ ਸ਼ਾਹਪੁਰ ਤੋਂ ਇਹ ਵੀ ਗਏ ਉਹਨਾਂ ਨੇ ਗੱਡੀਆਂ ਵੇਖ ਕੇ ਸਾਰਾ ਹਸਾਬ ਦਾ ਲਾ ਕੇ ਸਲਾਰੀਆ ਸਾਹਿਬ ਨੂੰ ਕਿਹਾ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਦੇ ਵਿੱਚ ਛੁੱਟੀਆਂ ਵੀ ਆ ਗਈਆਂ ਕਾਫੀ ਇੱਕ ਹਫਤਾ ਛੁੱਟੀਆਂ ਰਹੀਆਂ ਨੇ ਉਹਦੇ ਕਰਕੇ ਥੋੜੀ ਜਿਹੀ ਪ੍ਰੋਬਲਮ ਪਈ ਆ ਨੇ ਤੇ 15 ਦਿਨ ਦੇ ਵਿੱਚ ਵਿੱਚ ਡੈਡ ਬੋਡੀ ਜਿਹੜੀ ਆ ਸਾਡੀ ਇੱਥੇ ਆ ਜਣੀ ਸੀ ਹੁਣ ਉਹਨਾਂ ਨੇ ਸੰਧਾਰ ਸਾਹਿਬ ਦੇ ਕਹਿਣ ਦੇ ਉੱਤੇ ਅਵਿਆ ਸਾਹਿਬ ਨੇ ਬੜੀ ਮਿਹਨਤ ਕੀਤੀ ਆ ਔਰ 20 ਗਦਾਂ ਦੇ ਵਿੱਚ ਵਿੱਚ ਜਿਹੜੀ ਆ ਡੈਡ ਬੋਡੀ ਉੱਥੇ ਤੁਹਾਨੂੰ ਪਤਾ ਹੀ ਆ ਕਾਰਵਾਈ ਬੜੀ ਹੁੰਦੀ ਆ ਕਦੀ ਕੋਈ ਕਦੀ ਸਰਜਟ ਸਰਟੀਫਿਕੇਟ ਕਦੀ ਪੋਸਟਮਾਰਟਮ ਕਦੀ ਕੌਜਕ ਉਹਨਾਂ ਨੇ ਬਹੁਤ ਮਿਹਰਬਾਨੀ ਕੀਤੀ ਆ ਸਾਡੇ ਇੱਥੇ ਪਿੰਡ ਦੇ ਉੱਤੇ ਤੇ ਉਹਨਾਂ ਨੇ ਹੱਡ ਰੈਡ ਬੋਡੀ ਜਿਹੜੀ ਆ ਉਹ ਕੋਈ ਇਮਾਨਦਾਰ ਜਿਹੜਾ ਇਮਾਨਦਾਰ ਤੁਹਾਨੂੰ ਪਤਾ ਇਮਾਨਦਾਰ ਜਿਹੜੇ ਪਰਿਵਾਰ ਹੈ ਜੀ ਉਹ ਉਹ ਤੇ ਇਮਾਨਦਾਰੀ ਨਾਲ ਰੋਟੀ ਮਾਂ ਖਾ ਸਕਦੇ ਆ ਔਰ ਜੋ ਆਖੋ ਨਾ ਵੀ ਕੋਠੀਆਂ ਬਣਾ ਲਓ ਜੇ ਕਰ ਰਹੋ ਉਹ ਨਹੀਂ ਇਹਨਾਂ 'ਚ ਕੋਈ ਗਲਤ ਕੰਮ ਨਹੀਂ ਹੈ ਕੋਈ ਜਾਂ ਕੋਈ ਕੋਈ ਸ਼ੁਰੂ ਤੋਂ ਲੱਗ ਕੇ ਇਹਨਾਂ ਦੇ ਫਾਦਰ ਸਾਹਿਬ ਤੋਂ ਲੱਗੇ ਇਮਾਨਦਾਰੀ ਨਾਲ ਉਹ ਵੀ ਆਪਣੇ ਪੜਾਣ ਵੀ ਖੁੱਲਦੇ ਰਹੇ ਨੇ ਇਸ ਕਰਕੇ ਇਹਨਾਂ ਨੂੰ ਸ਼ੌਂਕ ਸੀ ਤੇ ਬੱਚੇ ਪਾਲਣੇ ਉਪ ਭਲਵਾਨ ਬਣਾਉਣੇ ਦੇਖੋ ਪਰਿਵਾਰ ਨੇ ਘਰ ਦੇ ਹਾਲਾਤ ਵੀ ਵੇਖ ਹੀ ਲਏ ਆ ਵਿਚਾਰਾ ਪਲਮਾਨੀ ਕਰਦਾ ਜੀ ਪਹਿਲਾ ਵੀ ਬੱਚਾ ਜਿਹੜਾ ਇਹਨਾਂ ਦਾ ਪੂਰਾ ਆ ਹੀ ਉਹ ਵੀ ਪਲਮਾਨੀ ਕਰਦਾ ਜੀ ਪਰਿਵਾਰ ਬਹੁਤ ਵਧੀਆ ਵਾ ਆ ਬਾਬਾ ਜੀ ਹੁਣੀ ਆ ਭਮਰਾ ਸਾਹਿਬ ਲਾਗੇ ਖੋਤੇ ਨੇ ਤੇ ਪਰਿਵਾਰ ਵੇਖ ਲਓ ਵਿਚਾਰੇ ਨੇ ਮਿਹਨਤ ਕੀਤੀ ਕਿਰਤ ਮਿਹਨਤ ਕਰਦਾ ਰਿਹਾ ਜੀ ਤੇ ਤੁਹਾਡੇ ਸਾਹਮਣੇ ਵਿਚਾਰਾ ਬਾਹਰ ਗਿਆ ਵਾ ਵੇਖ ਲੋ ਤੁਸੀਂ ਬਾਕੀ ਜਾਣਦੇ ਜੇ ਮਾਂ ਪਿਓ ਕੋਲ ਪਹਿਲੀ ਸਾਟੀ ਨਹੀਂ ਚੱਲੀ ਜਾਣ ਦੀ ਵਿਚਾਰਿਆਂ ਕੋ ਪਹਿਲੇ ਨੂੰ ਵੀ ਟੈਗ ਹੋ ਗਿਆ ਹੀ ਉਹ 20 ਕਿੰਨ੍ਹੇ ਸਾਲਾਂ ਦਾ ਸੀਗਾ ਐਵੇਂ ਮੇਰੇ ਨਾਲ 23 24 ਸਾਲ ਉਮਰ ਦੱਸਦੇ ਤੇ ਜਦੋਂ ਸਾਨੂੰ ਪਤਾ ਲੱਗਾ ਅਸੀਂ ਇੱਥੋਂ ਤੱਕ ਆਏ ਇਨਾਂ ਕੋ ਮੇਰਾ ਪਿੰਡ ਛਾਹਪੁਰ ਜਾ ਜਣਿਆ ਮੈਂ ਉਦੋਂ ਜਿਨਾ ਹੀ ਖ਼ਬਰ ਸੁਣੀ ਤੇ ਖ਼ਬਰ ਸੁਣ ਕੇ ਮਾਇਆ ਸਾਧਿਆ ਸਾਹਿਬ ਨਾਲ ਮੇਰੀ ਗੱਲਬਾਤ ਹੋਈ ਫੋਨ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੇਰੇ ਲਾਗੇ ਕੋੜਲੀ ਸੂਰਤਮਲੀ ਪਿੰਡ ਹੈ ਜਿਸ ਕਰਕੇ ਉੱਥੇ ਜਾ ਹੋਰ ਤੋਂ ਪਹਿਲਾਂ ਭੰਮਰਾ ਸਾਹਿਬ ਉਹਨਾਂ ਨਵੀਂ ਗੱਲ ਹੋ ਗਈ ਸੀ ਤੇ ਮੈਂ ਤਾਂ ਫਲਾਰੀਆ ਸਾਹਿਬ ਦਾ ਬੜਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਇੱਥੋਂ ਤੱਕ ਉਹਨਾਂ ਦਾ ਚਲੋ ਮਤਲਬ ਉਹਨਾਂ ਦੀ ਡੈੱਡ ਬੋਡੀ ਰੋਲ ਨਹੀਂ ਦਿੱਤੀ ਤੇ ਉਹਨਾਂ ਦੀ ਡੈੱਡ ਬੋਡੀ ਵੀਆਂ ਦਿਨਾਂ ਦੇ ਵਿੱਚ ਵਿੱਚ ਪਹੁੰਚ ਗਈ ਪਹਿਲਾਂ ਹੀ ਆ ਜਾਣੀ ਉਹ ਥੋੜੀ ਆਪਣਾ ਪੋਸਟ ਮਾਰਟਮ ਦੀ ਰਿਪੋਰਟ ਜਿਹੜੀ ਸੀ ਉਹ ਥੋੜੀ ਜਿਹਾ ਲੇਟ ਹੋ ਗਈ ਸੀ ਉਹ ਕਾਰਵਾਈਆਂ ਤੁਹਾਨੂੰ ਪਤਾ ਪਾਰਦੀਆਂ ਤੇ ਤਾਲਮਿਲ ਮੇਰੀ ਫਲਾਰੀਆ ਸਾਹਿਬ ਨਾਲ ਵੀ ਹੁੰਦੀ ਰਹੀ ਤੇ ਆਪਣੇ ਭੰਦਾ ਸਾਹਿਬ ਨਾਲ ਵੀ ਹੁੰਦੀ ਰਹੀ ਤੇ ਮੈਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਫਲਾਰੀਆ ਸਾਹਿਬ ਦਾ ਜਿਹੜੇ ਇਹਦੇ ਪਰਿਵਾਰ ਦੇ ਨਾਲੋਂ ਖੜਦੇ ਆ ਸਤਿ ਸ਼੍ਰੀ ਅਕਾਲ ਜੀ ਅੱਜ दुखी हृदय ਨਾਲ ਮੈਂ ਇਹ ਗगनਦੀਪ ਦੇ ਪਰਿਵਾਰ ਔਰ ਉਹਨਾਂ ਦੇ ਰਿਸ਼ਤੇਦਾਰ ਔਰ ਇਨਸਾਨੀਅਤ ਔਰ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਨਾ ਕਿ ਗगनਦੀਪ ਜੋ ਕਿ 사우ਦੀ ਅਰਬ ਦੇ ਵਿੱਚ ਆਪਣੇ ਪਰਿਵਾਰ ਦੀ ਜਿਹੜੀ ਸੀਗੀ ਉਹ ਕਾਇਆ ਨੂੰ ਪਲਟਣ ਵਾਸਤੇ ਗਿਆ ਸੀਗਾ ਕਿ ਚੰਗੇ ਦਿਨ ਆਉਣਗੇ ਲੇਕਿਨ ਰੱਬ ਨੂੰ ਕੁਝ ਹੋਰ ਮਨਜ਼ੂਰ ਸੀਗਾ ਗगनਦੀਪ ਜੋ ਕਿ ਸਾਨੂੰ ਕੁਝ ਦਿਨ ਪਹਿਲਾਂ ਇਸ ਸੰਸਾਰ ਤੋਂ ਅਲਵਿਦਾ ਕਰ ਗਿਆ ਸੀ ਅੱਜ ਉਸ ਦਾ पार्थिव ਸਰੀਰ ਉਹ ਫਲਾਈਟ ਜਿਹੜੀ ਹੈ ਇੰਡੀਆ ਦੇ 3:30 ਵਜੇ ਅਮਰਸਰ 에ਰਪੋਰਟ ਤੇ ਪਹੁੰਚੀ ਹੈ ਔਰ ਸਾਡੀ ਉਥੇ ਐਂਬੂਲੈਂਸ ਜਿਹੜੀ ਹੈ ਉਹ ਲੈ ਕੇ ਉਹਨੂੰ ਪਰਿਵਾਰ ਤੱਕ ਪਹੁੰਚਦੀ ਕਰੇਗੀ ਸੰਸਕਾਰ ਜਿਹੜਾ ਉਹ ਅੱਜ ਹੀ ਉਸ ਗਗਨਦੀਪ ਦਾ ਉਹਨਾਂ ਦੇ ਪੈਤ੍ਰਿਕ ਪਿੰਡ ਦੇ ਵਿੱਚ ਹੋਏਗਾ ਮੈਂ ਪਰਿਵਾਰ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਬਰਾਬਰ ਦਾ ਸ਼ਰੀਕ ਹਾਂ ਔਰ ਨਾਲ ਹੀ ਮੈਂ ਸਰਦਾਰ ਸੁਖਜਿੰਦਰ ਸਿੰਘ ਜੀ ਰੰਦਾਵਾ ਮੈਂਬਰ ਪਾਰਲੀਮੈਂਟ ਲੋਕ ਸਭਾ ਗੁਰਦਾਸਪੁਰ ਜਿਨ੍ਹਾਂ ਨੇ ਮੇਰੇ ਇਹ ਧਿਆਨ ਦੇ ਵਿੱਚ ਗੱਲ ਲਿਆਂਦੀ ਸੀਗੀ ਉਹਨਾਂ ਨੇ ਮੈਨੂੰ ਦੱਸਿਆ ਫੋਨ ਕਰਕੇ ਕਿ ਇਸ ਤਰ੍ਹਾਂ ਸਾਡੇ ਏਰੀਏ ਦੇ ਕੋਟ ਸੂਰਤ ਮੱਲੀਆਂ ਦੇ ਉਸ ਬੱਚੇ ਦੀ ਅਚਾਨਕ ਵੇਵਕਤੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ ਇਹ ਇੱਕ ਬੜਾ ਸਾਨੂੰ ਵੀ ਚੈਲੈਂਜਿੰਗ ਹੋ ਜਾਂਦਾ ਹੈਗਾ ਕਿ ਉਥੋਂ ਦੀਆਂ ਸਰਕਾਰਾਂ ਨਾਲ ਪੁਲਿਸ ਪ੍ਰਸ਼ਾਸਨ ਨਾਲ ਉਸ ਦੇ ਨਾਲ-ਨਾਲ ਆਪਣੀਆਂ ਅੰਬੈਸੀਆਂ ਕਾਉਂਸਲਰ ਜਰਨਲ ਆਫਿਸਾਂ ਦੇ ਨਾਲ ਮੱਥਾ ਪੇਚੀ ਕਰਨੇ ਪੈਂਦੀ ਹੈ ਕਿ ਬਹੁਤ ਸਮਾਂ ਲੱਗ ਜਾਂਦਾ ਹੈਗਾ ਉਹ ਇਨਕੁਆਰੀਆਂ ਦੇ ਵਿੱਚ ਉਹ ਪੋਸਟਮਾਰਟਮ ਰਿਪੋਰਟ ਦੇ ਵਿੱਚ ਉਹ ਐਨਓਸੀ ਨੋ objection ਸਰਟੀਫਿਕੇਟ ਲੈਣ ਦੇ ਵਿੱਚ ਉਹ ਫਲਾਈਟ ਦਾ ਜਾਨੀ ਕਿ ਵੀ ਬੰਦੋਬਸ ਕਰਨ ਦੇ ਵਿੱਚ ਹੋਰ ਕਈ ਛੋਟੇ-ਮੋਟੇ ਡਾਕੂਮੈਂਟੇਸ਼ਨ ਹੁੰਦੇ ਹੈਗੇ ਜਿਨ੍ਹਾਂ ਦੇ ਲਈ ਸਮਾਂ ਲੱਗ ਜਾਂਦਾ ਪਹਿਲਾਂ ਤੇ 2-2 ਮਹੀਨੇ 4-4 ਮਹੀਨੇ ਲੱਗ ਜਾਂਦੇ ਸੀ ਲੇਕਿਨ ਇਹ ਹੁਣ ਇਹ ਹੈ ਕਿ ਹਫ਼ਤਿਆਂ ਦੇ ਵਿੱਚ ਹੀ ਜਿਹੜੀ ਹੈ ਉਹ ਡੈੱਡ ਬੋਡੀ ਚਲੋ ਪਰਿਵਾਰ ਤੱਕ ਪਹੁੰਚ ਜਾਂਦੀ ਹੈਗੀ ਹੈ ਔਰ ਪਰਿਵਾਰ ਜਿਹੜਾ ਉਹਦਾ ਆਪਣੇ ਹੱਥੀ ਰਸਮਾਂਤ ਜਿਹੜੀ ਕ ਪੂਰੀ ਕਰਕੇ ਉਹਨਾਂ ਦਾ ਪੁੱਤ ਤੇ ਵਾਪਸ ਆ ਨਹੀਂ ਜਾਂਦਾ ਲੇਕਿਨ ਇਹ ਕਿ ਉਹਨਾਂ ਨੂੰ ਇੱਕ ਸਬਰ ਮਿਲ ਜਾਂਦਾ ਕਿ ਉਹ ਆਪਣੇ ਹੱਥੀ ਜਿਹੜਾ ਹੈਗਾ ਉਹ ਉਹਨਾਂ ਦੀ ਰਸਮੀ ਕਿਰਿਆ ਕਰ ਲੈਂਦੇ ਹੈਗੇ ਆ ਸੋ ਮੈਂ ਇੱਥੇ ਹੀ ਵੱਡੇ ਭਾਈ ਸਾਹਿਬ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਐਮਪੀ ਗੁਰਦਾਸਪੁਰ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਕਿ ਇਹੋ ਜੇ ਜ਼ਿੰਮੇਵਾਰ ਜਿਹੜੀਆਂ ਸਖਸ਼ੀਤਾਵਾਂ ਹੁੰਦੀਆਂ ਹੈਗੀਆਂ ਚਲੋ ਉਹਨਾਂ ਨੇ ਇਸ ਪਰਿਵਾਰ ਨੂੰ ਬਹੁਤ ਬਲਾਸਾ ਦਿੱਤਾ ਮੇਰੇ ਨਾਲ ਉਹ ਸੰਪਰਕ ਦੇ ਵਿੱਚ ਰਹੇ ਔਰ ਅੱਜ ਉਸ ਬੱਚੇ ਦਾ ਗਗਨਦੀਪ ਦਾ ਉਹਨਾਂ ਦੇ ਪਿੰਡ ਦੇ ਵਿੱਚ ਸੰਸਕਾਰ ਹੋ ਰਿਹਾ ਮੈਂ ਦੁਬਈ ਐਸ ਵੇਲੇ ਔਰ ਮੇਰੀ ਹਾਜ਼ਰੀ ਪਰਿਵਾਰ ਰਿਸ਼ਤੇਦਾਰ ਔਰ ਸਾਰੇ ਹੀ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਕਬੂਲ ਕਰਨ